ਬਹੁਤ ਵਧੀਆ ਹੈ, ਬਹੁਤ ਲੋਕੀ ਆਏ ਹੋਏ ਨੇ ਬਾਹਰ, ਕਾਫੀ ਪੈਸਾ ਲੱਗਦਾ ਇਹਨਾਂ ਚੀਜ਼ਾਂ ਤੇ। ਅਸੀਂ ਆਪਣੀ ਮੰਮੀ ਦਾ ਆਪਰੇਸ਼ਨ ਕਰਵਾਉਣ ਆਏ ਆ ਤੇ ਇੱਥੇ ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੈਣ ਦੇ, ਪਰਚੇ ਵੀ ਫ੍ਰੀ ਨੇ, ਡਾਕਟਰ ਵੀ ਵਧੀਆ ਨੇ, ਵਧੀਆ ਤਰ੍ਹਾਂ ਗੱਲ ਸੁਣਨ ਦੇ ਨੇ ਤੇ ਬਹੁਤ ਵਧੀਆ। ਵੀ ਮਤਲਬ ਸਵੇਰ ਦੇ ਇੱਥੇ ਹੀ ਨੇ, ਬਹੁਤ ਸੇਵਾ ਕਰਨ ਦੇ ਨੇ ਸੰਗਤ ਦੀ। ਸਵੇਰ ਤੋਂ ਅਸੀਂ 8 ਵਜੇ ਦੇ ਆਏ ਹੋਏ ਆ, ਉਹ ਵੀ ਇੱਥੇ ਹੀ ਨੇ ਉਦੋਂ ਦੇ ਔਰ ਸਾਰੀ ਮਤਲਬ ਵੇਖਣ ਡਏ ਨੇ ਸਾਰੀ ਸੰਗਤ ਨੂੰ, ਬਹੁਤ ਵਧੀਆ ਤਰ੍ਹਾਂ ਕਰਨ ਡਏ ਨੇ, ਚਾਹ ਪਾਣੀ ਵੀ ਪਿਆਉਣ ਡਏ ਨੇ, ਮਤਲਬ ਬਹੁਤ ਵਧੀਆ ਹੈ।
ਜੀ, ਬਹੁਤ ਵਧੀਆ ਇਹਨਾਂ ਦਾ ਜੋ ਹੈ ਸਹੀ ਤਰੀਕੇ ਦੇ ਨਾਲ ਇਲਾਜ ਹੋ ਰਿਹਾ ਸਭ ਦਾ, ਬਿਨਾਂ ਨਿਸ਼ੁਲਕ, ਬਿਨਾਂ ਪੈਸੇ ਤੋਂ। ਬਹੁਤ ਵਧੀਆ ਹੈ। ਬਹੁਤ ਚੰਗਾ ਇੱਥੇ ਪ੍ਰਬੰਧ ਕੀਤਾ ਮਹਾਂਪੁਰਸ਼ਾਂ ਨੇ, ਬਹੁਤ ਵਧੀਆ ਜੀ।
मानवता की सेवा सबसे बड़ी सेवा है। ਐਸੀ ਚੀਜ਼ ਨੂੰ ਦੇਖਦੇ ਡੇਰਾ karsewa ਨਾਨਕਮਤਾ ਸਾਹਿਬ ਦੇ ਪ੍ਰਮੁੱਖ ਜਥੇਦਾਰ ਬਾਬਾ ਰਵਿੰਦਰ ਸਿੰਘ ਵੱਲੋਂ ਇਹ ਅੱਖਾਂ ਦੀ ਜਾਂਚ ਦਾ ਫ੍ਰੀ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਅੱਖਾਂ ਦੀਆਂ ਸਾਰੀਆਂ ਜਾਂਚਾਂ ਹੋਣਗੀਆਂ ਤੇ ਨਾਲ ਹੀ ਨਾਲ ਆਪਣੇ ਅੱਖਾਂ ਦੇ ਚਸ਼ਮੇ ਵੀ ਦਿੱਤੇ ਜਾਣਗੇ, ਲੈਂਸ ਵੀ ਲੱਗਣਗੇ ਤੇ ਜਿਸ ਵੀ ਤਰੀਕੇ ਦਾ ਮਤਲਬ ਉਹਦੇ 'ਚ ਇਲਾਜ ਹੋਏਗਾ, ਸਾਰਾ ਇਲਾਜ ਫ੍ਰੀ ਕੀਤਾ ਜਾਏਗਾ। ਤੇ ਦਿੱਲੀ ਦੇ ਸਪੈਸ਼ਲੀ ਏਮਸ ਹਸਪੀਟਲ ਦੇ ਜਿਹੜੇ ਡਾਕਟਰ ਨੇ, ਸੀਨੀਅਰ ਡਾਕਟਰ, ਡਾਕਟਰ ਹਰਦੀਪ ਸਿੰਘ ਜੀ, ਡਾਕਟਰ ਕਿ ਜਿਨ੍ਹਾਂ ਦੀ ਅਪਾਇੰਟਮੈਂਟ ਮਿਲਣਾ ਵੀ ਕਾਫੀ ਟਫ ਹੁੰਦਾ ਹੈ, ਉਹ ਡਾਕਟਰਾਂ ਨੂੰ ਇੱਥੇ ਬੁਲਾਇਆ ਗਿਆ ਹੈ ਕਿ ਲੋਕਲ ਦੀ ਸੰਗਤ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਮਿਲ ਸਕੇ ਤੇ ਜਿਹੜਾ ਵੀ ਆਪਣਾ ਇਲਾਜ ਕਰਾ ਸਕਣ। ਤੇ ਡੇਰਾ karsewa ਦੇ ਵੱਲੋਂ ਇੱਕ ਬੜਾ ਅੱਛਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਹਰ ਸਾਲ ਪੰਥ ਰਤਨ ਚੈਰੀਟੇਬਲ ਹਸਪੀਟਲ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਮਤਾ ਸਾਹਿਬ ਦੇ ਵਿੱਚ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਟਹਿਲ ਸਿੰਘ ਜੀ ਚੈਰੀਟੇਬਲ ਹਸਪੀਟਲ, ਉਸ ਦੇ ਵਿੱਚ ਇੱਕ ਵਿਸ਼ਾਲ ਅੱਖਾਂ ਦਾ ਕੈਂਪ ਲਵਾਇਆ ਗਿਆ ਹੈ। ਬਾਬਾ ਰਵਿੰਦਰ ਸਿੰਘ ਜੀ ਰਵੀ ਵੱਲੋਂ ਤੇ ਸਾਡੇ karsewa ਵਾਲੇ ਮਹਾਂਪੁਰਖਾਂ ਵੱਲੋਂ ਇਹ ਕੈਂਪ ਲਵਾਇਆ ਗਿਆ ਵਾ। ਆਜੋ ਆਪ ਜੀ ਨੂੰ ਅਸੀਂ ਕੈਂਪ ਸਾਰਾ ਵਿਖਾਉਂਦੇ ਹਾਂ। ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਲਾਹਾ ਲੈਣ ਵਾਸਤੇ ਪਹੁੰਚੀਆਂ ਨੇ ਔਰ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ, ਇੱਥੇ ਪਹੁੰਚੇ ਹੋਏ ਡਾਕਟਰਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਹੜੇ ਸਾਡੇ ਪਤਵੰਤੇ ਸੱਜਣ ਪਹੁੰਚੇ ਆ ਉਹਨਾਂ ਨਾਲ ਵੀ ਗੱਲਬਾਤ ਕਰਕੇ ਆਪ ਜੀ ਦੇ ਰੂਬਰੂ ਰੱਖਦੇ ਹਾਂ। ਇੱਕ ਬਹੁਤ ਹੀ ਸੋਹਣਾ ਉਪਰਾਲਾ ਜਿਹੜਾ ਵਾ ਸਾਡੇ karsewa ਵਾਲੇ ਮਹਾਂਪੁਰਖਾਂ ਵੱਲੋਂ ਕੀਤਾ ਗਿਆ ਵਾ। ਜਿੰਨੀ ਵੀ ਗੱਲ ਕਰੀਏ ਓਨੀ ਥੋੜ੍ਹੀ ਆ, ਕਿਉਂਕਿ ਇਹੋ ਜਿਹੇ ਉਪਰਾਲੇ ਜਿਹੜੇ ਆ ਕਹਿਣ ਨੂੰ ਆਪਣੇ ਆਪ ਨੂੰ ਬੜੇ ਬੜੇ ਵੱਡੇ ਹੋਰ ਵੀ ਸਮਾਜ ਸੇਵੀ ਹੈਗੇ ਨੇ ਜਾਂ ਬਹੁਤ ਬਹੁਤ ਵੱਡੀਆਂ ਕਮੇਟੀਆਂ ਵੀ ਹੈਗੀਆਂ ਨੇ, ਪਰ ਸੰਗਤ ਦੀ ਸੇਵਾ, ਲੋਕਾਈ ਦੀ ਸੇਵਾ, ਧਰਮ ਦੀ ਸੇਵਾ ਇਹ ਕਿਸੇ ਕਿਸੇ ਦੇ ਹਿੱਸੇ ਹੀ ਆਉਂਦੀ ਆ ਕਿ ਜਿਹੜੇ ਬਿਲਕੁਲ ਨਿਰਲੇਪ ਹੋ ਕੇ, ਲਾਲਚ ਰਹਿਤ ਹੋ ਕੇ ਗੁਰੂ ਘਰ ਦੀ ਸੇਵਾ ਕਰਦੇ ਨੇ, ਸੰਗਤਾਂ ਦੀ ਸੇਵਾ ਕਰਦੇ ਨੇ, ਉਹ ਨੇ ਸਾਡੇ karsewa ਵਾਲੇ ਮਹਾਂਪੁਰਖ। ਕਿੰਨੀਆਂ ਕੁ ਸੰਗਤਾਂ ਇਸ ਚੀਜ਼ ਦਾ ਲਾਹਾ ਲੈ ਰਹੀਆਂ ਨੇ ਜੀ?
ਇਸ ਟਾਈਮ ਹਜੇ ਤੱਕ ਜਿਹੜਾ ਵੇ ਆਪਣਾ 2-2:30 ਵਜੇ ਨੇ, ਇਸ ਟਾਈਮ ਕਰੀਬ 650 ਦੇ ਕਰੀਬ OPD ਹੋ ਚੁੱਕੀਆਂ ਨੇ ਤੇ ਸ਼ਾਮੀ 5 ਵਜੇ ਤੱਕ ਕੈਂਪ ਦਾ ਚੱਲਣਾ ਹੈ। ਤਾਂ ਉਮੀਦ ਹੈ ਕਿ 1000 ਪਲੱਸ ਤੇ ਹੋਏਗਾ। ਇਹਦੇ ਨਾਲ ਬਾਬਾ ਜੀ ਡੇਰਾ karsewa ਦੇ ਰਵਿੰਦਰ ਸਿੰਘ ਜੀ ਨੇ ਇਹ ਉਪਰਾਲਾ ਕੀਤਾ ਹੈ ਲੋਕਾਂ ਦੀ ਸੇਵਾ ਦੀ, ਸਮਾਜ ਦੀ ਸੇਵਾ ਲਈ। ਐਸੇ ਤਰੀਕੇ ਨਾਲ ਅਸੀਂ ਸੰਗਤਾਂ ਨੂੰ ਵੀ ਕਹਿਣਾ ਚਾਹਾਂਗੇ, ਅਗਰ ਆਪ ਜੀ ਇਸ ਹਸਪੀਟਲ ਦੀ ਸੇਵਾ ਵਾਸਤੇ, ਸੰਗਤ ਦੀ ਸੇਵਾ ਵਾਸਤੇ ਤਿਆਰ ਹੋ ਤਾਂ ਆਪ ਆਪਣਾ ਡੋਨੇਸ਼ਨ ਦੇ ਸਕਦੇ ਹੋ। ਉਹ ਡੋਨੇਸ਼ਨ ਦਾ ਲਾਭ ਜਿਹੜਾ ਵੀ ਅੱਖਾਂ ਦੇ ਜਿਹੜੀ ਜਿੰਨੀ ਜਾਂਚਾਂ ਜਾਂ ਅੱਖਾਂ ਦੇ ਜਿਹੜੇ ਲੈਂਸ ਪੈਣਗੇ ਜਾਂ ਚਸ਼ਮੇ ਪੈਣਗੇ, ਦਵਾਈਆਂ ਪੈਣਗੀਆਂ, ਉਹਦੇ ਦਿੱਤਾ ਜਾਏਗਾ। ਤੇ ਵੱਧ ਤੇ ਵੱਧ ਇਸ ਸੇਵਾ ਦਾ ਲਾਭ ਉਠਾਓ ਤੇ ਇਸ ਸੇਵਾ ਨਾਲ ਜੁੜੋ।
ਵਧੀਆ ਜੀ, ਜਿੱਥੇ ਸਾਡੇ ਮਹਾਂਪੁਰਖਾਂ ਨੇ ਸਾਡੇ ਵਾਸਤੇ ਇੰਨਾ ਸੋਹਣਾ ਉਪਰਾਲਾ ਕੀਤਾ ਵਾ, ਉੱਥੇ ਸਾਡਾ ਵੀ ਫਰਜ਼ ਬਣਦਾ ਵਾ ਵੀ ਅਸੀਂ ਵੀ ਵੱਧ ਤੋਂ ਵੱਧ ਇਸ ਚੀਜ਼ ਦੇ ਵਿੱਚ ਹਿੱਸਾ ਪਾਈਏ, ਕਿਉਂਕਿ ਮਾਨਵਤਾ ਦੀ ਸੇਵਾ ਜਿਹੜੀ ਆ ਸਭ ਤੋਂ ਉੱਚੀ ਸੇਵਾ ਵਾ। ਅਸੀਂ ਵੀ ਜਿੰਨੇ ਜੋਗੇ ਆ ਉਹਦਾ ਆਪਣਾ ਵਿੱਚ ਯੋਗਦਾਨ ਸਾਨੂੰ ਕਿਹਾ ਵਾ, ਅਕਲੀ ਸਾਹਿਬ ਸੇਈਏ ਅਕਲੀ ਕੀਚੇ ਦਾਨ।
ਵਾਹਿਗੁਰੂ ਨੇ ਪਾਉਣਾ ਚਾਹੀਦਾ ਵਾ।
ਔਰ ਮੈਂ ਕਹਿੰਦਾ ਵਾ ਵੀ ਦਾਨ ਉੱਥੇ ਹੀ ਦੇਣ ਦਾ ਫਾਇਦਾ ਹੁੰਦਾ ਜਿੱਥੇ ਪਤਾ ਵੀ ਸਾਡਾ ਜਿਹੜਾ ਦਾਨ ਆ ਉਹ ਸਾਰਥਕ ਹੋਣਾ ਵਾ, ਵਧੀਆ ਜਗ੍ਹਾ ਤੇ ਲੱਗਣਾ ਵਾ। ਦਸਵੰਧ ਦੇਣ ਦਾ ਵੀ ਉੱਥੇ ਹੀ ਫਾਇਦਾ ਵਾ ਜਿੱਥੇ ਪਤਾ ਵਾ ਵੀ ਇਹ ਵਧੀਆ ਜਗ੍ਹਾ ਤੇ ਲੱਗਣਾ। ਮੈਂ ਕਹਾਂਗਾ ਵੀ ਵੱਧ ਤੋਂ ਵੱਧ ਅਸੀਂ ਕਾਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਕਰੀਏ ਕਿ ਤਾਂ ਕਿ ਸੰਗਤਾਂ ਜਿਹੜੀਆਂ ਇਸ ਚੀਜ਼ ਦਾ ਬਹੁਤ ਵੱਧ ਤੋਂ ਵੱਧ ਫਾਇਦਾ ਚੁੱਕ ਸਕਣ, ਲਾਭ
ਦੇ ਅੱਗੇ।
ਕੀ ਅੱਖ ਚੈੱਕ ਕਰਵਾਉਣਾ ਹੈ ਜੀ।
ਉਠਾ ਸਕਣ। ਅੱਛਾ ਜੀ, ਕੀ ਪਰੇਸ਼ਾਨੀ ਕੀ ਹੁੰਦੀ ਹੈ ਤੁਹਾਨੂੰ?
ਹਾਂਜੀ। ਅੱਖਾਂ ਸਿਰ 'ਚ ਪੀੜ ਹੁੰਦੀ ਆ।
ਅੱਛਾ, ਕਰਵਾ ਲਿਆ ਚੈੱਕ ਜੇ ਕਰਾਉਣਾ ਹੈ?
ਨਹੀਂ, ਹਾਲੇ ਕਰਵਾਉਣਾ ਵਾ।
ਪਰਚੀ ਬਣ ਗਈ ਹੈ ਤੁਹਾਡੀ?
ਪਰਚੀ ਬਣ ਗਈ ਆ।
ਕੋਈ ਤੁਹਾਡੇ ਕੋਲ ਪੈਸਾ ਤਾਂ ਨਹੀਂ ਮੰਗਿਆ ਗਿਆ ਜਾਂ ਪੈਸਾ ਤਾਂ ਨਹੀਂ ਲਿਆ ਗਿਆ ਵੀ ਤੁਸੀਂ ਆ?
ਕੋਈ ਨਹੀਂ।
ਜੇ ਮੰਨ ਲਓ ਚਸ਼ਮਾ ਬਣਦਾ ਵਾ ਜਾਂ ਕੋਈ ਚੀਜ਼ ਉਹਦੇ ਵਾਸਤੇ ਉਹਨਾਂ ਕਿਹਾ ਹੋਏ ਵੀ ਥੋੜਾ ਬਹੁਤ ਇਸ ਚੀਜ਼ ਦੇ ਇੰਨਾ ਚਾਰਜ ਲੱਗੇਗਾ ਇਸ ਚੀਜ਼ ਦਾ,
ਹਾਲੇ ਕੋਈ ਨਹੀਂ ਆਖਿਆ ਉਹਨਾਂ ਨੇ।
ਜੇ ਕੋਈ ਪੈਸਾ ਨਹੀਂ ਲਿਆ ਗਿਆ, ਅਗਰ ਜੇ ਚਸ਼ਮੇ ਦੀ ਲੋੜ ਪੈਂਦੀ ਉਹ ਵੀ ਫ੍ਰੀ ਬਣੇਗਾ।
ਨਹੀਂ, ਪੈਸਾ ਕੋਈ ਨਹੀਂ ਲਿਆ। ਹਾਂਜੀ।
ਜਿਹੜਾ ਉਪਰਾਲਾ ਕੀਤਾ ਜਾ ਰਿਹਾ ਮਹਾਂਪੁਰਖਾਂ ਵੱਲੋਂ, ਇਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਕੀਤਾ ਇਹਨਾਂ ਨੇ, ਮਹਾਰਾਜ ਦਾ ਧੰਨਵਾਦ, ਬਾਬਾ ਟਹਿਲ ਸਿੰਘ ਜੀ।
ਬਹੁਤ ਵਧੀਆ।
ਕਰਾਵਣ ਆਏ ਹਾਂ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਆਇਆਂ ਨੂੰ?
ਬੜੇ ਸਵੇਰ ਦੇ ਆਏ ਹਾਂ, 8 ਵਜੇ ਦੇ। ਨਹੀਂ, ਪੈਸਾ ਪੂਸਾ ਕਿਤੇ ਲੈਣਾ ਨਾ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਡੌਰੇ ਚ ਆਏ ਹਾਂ। ਅਸੀਂ ਇੱਥੇ ਨਾਨਕ ਬਡੌਰੇ ਚ ਆਏ ਹਾਂ।
ਬਡੋਰੇ ਤੋਂ ਆਏ ਹੋ, ਠੀਕ ਹੈ।
ਹਾਂ।
ਤੇ ਤੁਸੀਂ ਇਕੱਲੇ ਆਏ ਹੋ, ਨਾਲ ਵੀ ਆਇਆ ਤੁਹਾਡੇ ਕੋਈ?
ਕੁੜੀ ਵੀ ਆਈ ਹੈ, ਕੁੜੀ ਵੀ ਆਈ ਹੈ।
ਅੱਛਾ ਅੱਛਾ
ਦੁੱਧ ਧੁੰਦਲਾ ਦੇਖਦਾ ਸੀ ਤੇ ਮੋਤੀਆ ਆ।
ਅੱਛਾ, ਮੋਤੀਆ ਹੈਗਾ ਵਾ ਤਾਂ ਆਪਰੇਸ਼ਨ ਹੋਏਗਾ, ਕੀ ਗੱਲ?
ਹਾਂ, ਆਪਰੇਸ਼ਨ ਹੀ ਹੋਏਗਾ।
ਤਾਂ ਆਪਰੇਸ਼ਨ ਕਰਵਾਉਣਾ ਵਾ ਤੁਸੀਂ ਤੇ ਇਹ ਚੀਜ਼ ਦਾ ਕੋਈ ਮਤਲਬ ਕਿ ਚਾਰਜ ਤਾਂ ਨਹੀਂ ਲੱਗੇਗਾ, ਪੈਸਾ ਤਾਂ ਨਹੀਂ ਮੰਗਿਆ ਗਿਆ ਤੁਹਾਡੇ ਕੋਲ?
ਨਹੀਂ, ਫ੍ਰੀ ਇਲਾਜ ਆ। ਹਾਂ, ਫ੍ਰੀ ਇਲਾਜ, ਹਾਂ, ਫ੍ਰੀ ਇਲਾਜ, ਚੈੱਕਅਪ ਦਾ ਫ੍ਰੀ ਆ। ਹਾਂ, ਸਭ ਫ੍ਰੀ। ਬਹੁਤ ਵਧੀਆ ਲੱਗਾ ਸਾਨੂੰ। ਹਾਂ ਹਾਂ, ਬਹੁਤ ਵਧੀਆ ਲੱਗਾ।
ਕਿੰਨੀਆਂ ਕੁ ਸੰਗਤਾਂ ਇਸ ਚੀਜ਼ ਦਾ ਫਾਇਦਾ ਚੁੱਕਣਗੀਆਂ?
ਬਹੁਤ ਸੰਗਤ ਆਈ ਆ, ਬਹੁਤ ਚੁੱਕਣਗੇ ਫਾਇਦਾ। ਹਾਂ, ਦੂਰ ਦੂਰੋਂ ਦੂਰੋਂ ਤੋਂ ਆਈਆਂ ਸੰਗਤਾਂ।
ਬਹੁਤ ਵਧੀਆ ਕਰਦਾ ਹੈ, ਬਹੁਤ ਸੰਗਤ ਬਹੁਤ ਕਰਵਾਉਂਦੀ, ਆਪਰੇਸ਼ਨ ਵੀ ਬਹੁਤ ਹੁੰਦਾ ਹੈ। ਹਾਂਜੀ, ਬਹੁਤ ਹੁੰਦਾ।
ਤੇ ਜਿਹੜੇ ਡਾਕਟਰ ਆਏ ਨੇ ਬਾਹਰੋਂ, ਉਹ ਕਿਵੇਂ ਦੇ ਡਾਕਟਰ ਲੱਗੇ ਤੁਹਾਨੂੰ?
ਬਹੁਤ ਵਧੀਆ, ਹਾਂ, ਬਹੁਤ ਵਧੀਆ ਕਰਦਾ ਹੈ। ਹਾਂਜੀ।
ਇਹਨਾਂ ਨੂੰ 2-4 ਸਾਲਾਂ ਤੋਂ ਹੈ ਹੀ।
ਅੱਛਾ, ਪਹਿਲਾਂ ਕਿਸੇ ਡਾਕਟਰ ਨੂੰ ਵਿਖਾਇਆ ਸੀ?
ਵਿਖਾਇਆ ਸੀ, ਪਰ ਕਹਿੰਦੇ ਨੇ ਠੀਕ ਹੋ ਜਾਣਗੇ। ਹੁਣ ਵੇਖੋ, ਚੈੱਕ ਕਰਕੇ ਪਤਾ ਚੱਲੇਗਾ ਕਿ ਆਪਰੇਸ਼ਨ ਹੋਣਾ ਜਾਂ ਉਂਝ ਸਹੀ ਹੋ ਜਾਣਗੇ। ਧੰਨਵਾਦ ਇਹਨਾਂ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ ਸਾਰੀ ਜਨਤਾ ਨਾਲ, ਸਭ ਦਾ ਕੀਤਾ, ਬੜਾ ਵਧੀਆ ਕੀਤਾ ਹੈ। ਅੱਖਾਂ ਤੋਂ ਬਾਅਦ ਤਾਂ ਕੋਈ ਗੱਲ ਹੁੰਦੀ ਨਹੀਂ ਹੈ।
ਬਿਲਕੁਲ ਜੀ, ਇਹ ਅੱਖਾਂ ਤੋਂ ਬਿਨਾਂ ਤਾਂ ਦੁਨੀਆ ਹੀ ਕਹਿੰਦੇ ਸੁੰਨੀ ਹੋ ਜਾਂਦੀ ਆ।
ਬਸ ਇੰਨੀ ਹੁੰਦੀ ਹੈ ਬਸ। ਖਰਚਾ ਤਾਂ ਲੈਂਸ ਦਾ ਹਿਸਾਬ ਹੁੰਦਾ, ਜਿਵੇਂ ਲੈਂਸ ਮਹਿੰਗਾ ਪਾਊਗਾ ਤਾਂ ਮਹਿੰਗਾ ਖਰਚਾ ਲੈਣਗੇ।
ਫਿਰ ਵੀ ਘੱਟੋ ਘੱਟ ਲੈਂਸ ਮਿਨੀਮਮ ਹੀ ਪਵਾ ਕੇ ਚਲੋ 10-15 ਹਜ਼ਾਰ ਤੋਂ ਥੱਲੇ ਇੰਨਾ ਕੁ ਮਾਮੂਲੀ।
ਹਾਂਜੀ ਹਾਂਜੀ, ਹੋ ਜਾਏਗਾ, 15-20 ਹਜ਼ਾਰ ਤੱਕ ਹੋ ਜਾਏਗਾ।
400 से ऊपर हो गए।
हाँ जी।
तो आप सुबह से ही ये लगे हुए हैं लाइन में?
हाँ जी, सुबह से ही लगे हुए हैं।
तो कोई परेशानी तो नहीं आ रही आपको? क्योंकि काफी लोग अभी लाइन में लगे हुए हैं, जनता खड़ी है, लोग खड़े हैं, संगत खड़ी है, तो कोई दिक्कत तो नहीं आ रही आपको?
जी नहीं, जी नहीं।
तो इतने लोग
बस ये लोग सुविधा बनाए रखे हैं, उसका सब सारे को होगा।
नहीं नहीं, काफी लोग अभी लाइन में लगे हुए हैं, काफी कह रहे हैं कि 2-2, 3-3 घंटे से लगे हुए हैं, तो इतना टाइम क्यों लग रहा है उनको?
टाइम इसलिए लग रहा है क्योंकि ये लोग कोऑपरेट नहीं कर रहे हैं और ये आगे मतलब सर लोग हो रहे हैं तो उनको भी परेशानी हो रही है।
नहीं, डॉक्टर लगातार बैठे हुए हैं सुबह से?
हाँ जी, सुबह से बैठे हुए हैं।
लगातार चेकअप हो रहा है?
हाँ जी, सुबह से हो रहा है।
तो ये 400 आपने कुछ पर्चे बताए, ये क्या अभी तक इनका अंदर चेकअप हो चुका है या कितने लोगों का चेकअप हो गया है?
अभी फिलहाल 100-150 से ऊपर हो चुके होंगे।
अच्छा, 100-150 के ऊपर हो चुका है। तो ये इसमें तो रात हो जाएगी लग रहा।
तो अगले दिन नेक्स्ट जितना लोगों का रजिस्ट्रेशन हुआ है उनका होकर ही रहेगा, मतलब नेक्स्ट डे हो जाएगा।
अगर मान लीजिए आज किसी का नहीं हो पाता तो उनका कल को हो जाएगा?
कल हो जाएगा।
कल भी इसी तरह से कैंप लगेगा?
हाँ जी, हाँ जी।
ਬਲਵਿੰਦਰ ਕੌਰ ਬੇੜੀ ਬੇ ਬੋਲ ਚੁੱਕਾ।
ਕਰਕਟੀਆ ਫਾਰਮ ਤੋਂ ਆਏ ਹਾਂ, ਕਰਕਟੀਏ ਤੋਂ ਆਏ ਹਾਂ। ਹਾਂਜੀ।
ਅੱਖਾਂ ਚੈੱਕ ਕਰਾਉਣ ਵਾਸਤੇ ਆਏ ਹੋ?
ਅੱਖਾਂ ਚੈੱਕ ਕਰਾਉਣ ਵਾਸਤੇ ਆਏ ਹਾਂ ਜੀ। ਹਾਂ, ਅੱਖਾਂ ਨੂੰ ਪ੍ਰੋਬਲਮ ਨੇ, ਮਤਲਬ ਕੋਈ ਸੂਈ ਚ ਧਾਗਾ ਨਹੀਂ ਪੈਂਦਾ, ਦਿਸਦਾ ਨਹੀਂ। ਹਾਂਜੀ।
ਕਿੰਨੇ ਕੁ ਚਿਰ ਤੋਂ ਪਰੇਸ਼ਾਨੀ ਹੈ?
ਇਹ ਹੋਈ ਗਏ ਨੇ 6-7 ਸਾਲ ਤੋਂ।
6-7 ਸਾਲ ਤੋਂ।
ਹਾਂਜੀ।
ਪਹਿਲਾਂ ਨਹੀਂ ਵਿਖਾਇਆ ਕਿਸੇ ਡਾਕਟਰ ਨੂੰ?
ਵਿਖਾਇਆ ਸੀ, ਦਾਰੂ ਦੂਰੂ ਦੇ ਦਿੰਦੇ ਸੀ, ਲੇਕਿਨ ਕੋਈ ਠੀਕ ਨਹੀਂ ਹੋ ਪਾਏ। ਹਾਂਜੀ।
ਤੇ ਹੁਣ ਇੱਥੇ ਆਪਰੇਸ਼ਨ ਕਰਾਉਣਾ ਵਾ ਅੱਜ? ਹਾਂਜੀ।
ਬੱਚੀ ਨੂੰ ਜ਼ਿਆਦਾ ਦਿੱਕਤ।
ਅੱਛਾ, ਬੱਚੀ ਨੂੰ ਜ਼ਿਆਦਾ ਦਿੱਕਤ ਹੈ, ਆਪ ਜੀ ਦੀ ਬੇਟੀ ਨੂੰ।
ਹਾਂਜੀ।
ਠੀਕ ਹੈ ਜੀ।
ये कैंप karsewa डेरा नानकमत्ता की तरफ से, बाबा रविंद्र सिंह जत्थेदार है, उनकी तरफ से लग रहा है कैंप। इसमें मेन जो इस साल में एक बार लगता है, ये जनवरी में और या फरवरी में, तो इस बार प्रोग्राम फरवरी में रखा गया है, 1 फरवरी। इसमें मोतियाबिंद का ऑपरेशन फ्री है, चश्मे फ्री हैं, काला मोतियाबिंद है उसका भी ऑपरेशन हो रहा है, दवाइयाँ फ्री निःशुल्क दी जा रही हैं। और डॉक्टर हरदीप सिंह जो एम्स हॉस्पिटल नई दिल्ली में से मतलब आए हैं, वो सारे ऑपरेशन।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਮਹਾਰਾਜ ਦੀ ਬੜੀ ਵੱਡੀ ਮਿਹਰ ਹੋਈ ਹੈ, ਬੜੀ ਕਿਰਪਾ ਹੋਈ ਹੈ ਸੰਗਤ ਤੇ, ਜਿਹੜੇ ਮਹਾਂਪੁਰਸ਼ਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ। ਤੇ ਜਿਹੜੇ ਮਰੀਜ਼ਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਅਸੀਂ ਦਿੱਲੀ ਦੇ ਡਾਕਟਰਾਂ ਤੋਂ ਇਲਾਜ ਕਰਵਾਵਾਂਗੇ, ਇਹ ਦਿੱਲੀ ਦੀ ਟੀਮ ਆਈ ਹੋਈ ਹੈ, ਜਿਸ ਹਿਸਾਬ ਨਾਲ ਇਹ ਇਲਾਜ ਕਰਾ ਰਹੇ। ਸਾਡੇ ਇਲਾਕੇ ਦੇ ਵੀ ਕਾਫੀ ਲੋਕ ਆਏ ਨੇ ਔਰ ਜਿਨ੍ਹਾਂ ਦੇ ਆਪਰੇਸ਼ਨ ਵੀ ਹੋ ਚੁੱਕੇ ਨੇ, ਕਾਫੀ ਆਪਰੇਸ਼ਨ ਹੋ ਚੁੱਕੇ ਨੇ। ਬਾਕੀ ਅਜੇ ਇਹਨਾਂ ਨੇ ਕਰਨੇ ਨੇ, ਕੱਲ੍ਹ ਤੀਕਰ ਕਰਨਗੇ ਜਾਂ ਪਰਸੋਂ ਤੀਕਰ ਕਰਨਗੇ। ਜਿੰਨੇ ਲੋਕ ਆਏ ਨੇ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਹੀ ਜਾਣਗੇ। ਤੇ ਬੜੀ ਗੁਰੂ ਮਹਾਰਾਜ ਦੀ ਮਿਹਰ ਹੈ ਅੱਜ ਕੋਈ ਇਹਨਾਂ ਬਾਬਾ ਰਵਿੰਦਰ ਰਵੀ ਜੀ, ਇਹਨਾਂ ਬਾਬਾ ਜੀ ਤੇ ਬੜੀ ਕਿਰਪਾ ਹੈ ਗੁਰੂ ਮਹਾਰਾਜ ਦੀ ਕਿ ਇਹਨਾਂ ਦਾ ਇਸ ਪਾਸੇ ਬਹੁਤ ਜ਼ਿਆਦਾ ਖਿਆਲ ਹੈ। ਪਿੱਛੇ ਵੀ ਇਹਨਾਂ ਨੇ ਇੱਕ ਟੀਮ ਮੰਗਾਈ ਸੀ, ਉਦੋਂ ਵੀ ਦਿੱਲੀ ਦੀ ਟੀਮ ਹੀ ਆਈ ਸੀ। ਤੇ ਇਹ ਦੁਬਾਰਾ ਵੀ ਤੇ ਅੱਗੇ ਵੀ ਇਹ ਉਹ ਕਹਿ ਰਹੇ ਨੇ ਕਿ ਵੀ ਮੈਂ ਵੱਧ ਤੋਂ ਵੱਧ ਸੇਵਾ ਕਰਾਂਗਾ ਸੰਗਤ ਦੀ। ਤੇ ਬੜੀ ਇਹ ਡੇਰਾ ਕਾਰ ਸੇਵਾ ਤੇ ਬੜੀ ਵੱਡੀ ਕਿਰਪਾ ਹੈ ਗੁਰੂ ਮਹਾਰਾਜ ਦੀ, ਜਿਹੜੇ ਸੰਗਤ ਦੇ ਸੇਵਾ ਕਰ ਰਹੇ ਨੇ। ਨਹੀਂ, ਕਮੇਟੀ ਕਾਰ ਸੇਵਾ ਡੇਰੇ ਦੇ ਨਾਲ ਹੀ, ਇਹ ਕਮੇਟੀ ਅਲੱਗ ਨਹੀਂ ਹੈਗੀ। ਜੋ ਵੀ ਸੇਵਾ ਬਾਬਾ ਜੀ ਕਹਿਣਗੇ, ਅਸੀਂ ਨਾਲ ਲੱਗ ਕੇ ਕਰਾਂਗੇ। ਇਹ ਜਿਹੜੀ ਸੇਵਾ ਇਹ ਬਾਬਾ ਜੀ ਕਰ ਸਕਦੇ ਨੇ, ਕਮੇਟੀ ਇੰਨੀ ਜੋਗੀ ਹੈ ਨਹੀਂ ਕਿ ਜਿਹੜੀ ਉੱਥੋਂ ਦਿੱਲੀ ਦੀ ਟੀਮ ਮੰਗਾ ਕੇ ਇੱਥੇ ਸੇਵਾ ਕਰ ਸਕੇ। ਇਹ ਤਾਂ ਬਾਬਾ ਜੀ ਨੂੰ ਅਸੀਂ ਵੀ ਸੋਚਾਂਗੇ ਕਿ ਵੀ ਜੋ ਵੀ ਸਾਨੂੰ ਸੇਵਾ ਲਾਉਣ ਬਾਬਾ ਜੀ, ਅਸੀਂ ਦਵਾਈਆਂ ਦੀ ਜਾਂ ਚਸ਼ਮੇ ਦੀ ਜਾਂ ਜੋ ਵੀ ਹੋਏਗਾ, ਉਹ ਸਹਿਯੋਗ ਕਰੇਗੀ ਕਮੇਟੀ। ਤੇ ਇਹ ਬੜਾ ਵੱਡਾ ਉਪਰਾਲਾ ਹੈ, ਲੇਕਿਨ ਟੀਮ ਵਾਲਾ ਕੰਮ ਜਿਹੜਾ ਇਹ ਬਾਬਾ ਜੀ ਦੇ ਹਿੱਸੇ ਆਇਆ ਹੋਇਆ ਹੈ ਤੇ ਇਹ ਹੀ ਕਰ ਸਕਦੇ ਨੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜੋ ਇਹ ਸਭ ਕੁਝ ਉਹਨਾਂ ਨੇ ਚਲਾਇਆ, ਟੀਮ ਲੈ ਕੇ ਆਏ ਨੇ, ਸਭਨਾਂ ਦੀ ਸੇਵਾ ਕਰ ਰਹੇ ਨੇ।
ਕੋਈ ਵੀ ਸਮਾਗਮ ਹੈ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕਿਆ ਜਾਂਦਾ ਹੈ ਜਾਂ ਕਾਰਸੇ ਡੇਰਾ ਵੱਲੋਂ ਉਲੀਕਿਆ ਜਾਂਦਾ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਗਰਲਸ ਕੈਡਿਟ ਵੀ ਇੱਥੇ ਆਈਆਂ ਹੋਈਆਂ ਔਰ ਬॉयਜ਼ ਕੈਡਿਟ ਵੀ ਹੈਗੇ ਆ, ਜੇਡੀ ਦੇ ਵੀ, ਐਸਡੀ ਦੇ ਵੀ, ਔਰ ਉਹ ਮਰੀਜ਼ਾਂ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਆ ਔਰ ਬਾਬਾ ਜੀ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਆ। ਸਾਡੀ ਮਦਰ ਬੋਡੀ ਜਿਹੜੀ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਇਸ ਕਰਕੇ ਜੋ ਵੀ ਇਹ ਸਾਡੇ ਵੱਲੋਂ, ਇਹਨਾਂ ਵੱਲੋਂ ਸਾਨੂੰ ਕੰਮ ਸੌਂਪਿਆ ਜਾਂਦਾ, ਅਸੀਂ ਪੂਰੀ ਲਗਨ ਨਾਲ, ਤਨ ਮਨ ਨਾਲ ਕਰਦੇ ਹਾਂ, ਕਿਉਂਕਿ ਮਦਰ ਬਾਡੀ ਸਾਡੀ ਉਹ ਜਿੱਦਾਂ ਸਾਨੂੰ ਨਿਰਦੇਸ਼ ਕਰਦੀ ਆ, ਉਸੇ ਤਰ੍ਹਾਂ ਹੀ ਜਿਹੜੇ ਜਿੱਥੇ ਵੀ ਜਦੋਂ ਗੁਰਦੁਆਰਾ ਜਿੱਦਾਂ ਦੀਵਾਲੀ ਦਾ ਮੇਲਾ ਹੋਵੇ, ਮੱਸਿਆ ਹੋਵੇ ਜਾਂ ਇਸ ਤਰ੍ਹਾਂ ਦੇ ਕੈਂਪ ਹੋਣ, ਪਹਿਲਾਂ ਵੀ ਜਦੋਂ ਕੈਂਪ ਲੱਗਾ ਸੀਗਾ ਉਦੋਂ ਵੀ ਬੱਚਿਆਂ ਨੇ ਸੇਵਾ ਕੀਤੀ ਔਰ ਹੁਣ ਵੀ ਕਰ ਰਹੇ ਆ। ਇਹ ਸਾਨੂੰ ਦਿਸ਼ਾ ਨਿਰਦੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਆ, ਉਸੇ ਉਸੇ ਤਰ੍ਹਾਂ ਹੀ ਉਹਨਾਂ ਦਾ ਸਹਿਯੋਗ ਕਰਦੇ ਹਾਂ।
ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਹੈ ਹਰ ਥਾਂ ਤੇ। ਕਾਰ ਸੇਵਾ ਵਾਲੇ ਜਿੱਥੇ ਵੀ ਕੋਈ ਵੀ ਸੇਵਾ ਕਰਦੇ ਨੇ ਤੇ ਸੰਗਤਾਂ ਬੜਾ ਸਹਿਯੋਗ ਕਰਦੀਆਂ ਨੇ ਆ ਕੇ। ਤੇ ਬਾਕੀ ਉਗਰਾਹੀ ਦੇ ਵਿੱਚ ਵੀ ਸੰਗਤਾਂ ਦਾ ਸਹਿਯੋਗ ਹੈ ਹੀ ਹੈ ਮਹਾਂਪੁਰਸ਼ਾਂ ਨੂੰ। ਇਹ ਤਾਂ ਨਹੀਂ ਹੈਗਾ ਕਿ ਸੰਗਤਾਂ ਪਿੱਛੇ ਨੇ, ਕਿਸੇ ਗੱਲ ਤੋਂ ਪਿੱਛੇ ਨਹੀਂ ਹੈ, ਸੰਗਤਾਂ ਨਾਲ ਹੀ ਜੁੜੀਆਂ ਹੋਈਆਂ ਨੇ। ਹਾਂ, ਕਾਰ ਸੇਵਾ ਦਾ ਜਿਹੜਾ ਉਪਰਾਲਾ ਹੈ, ਬਾਕੀ ਸੰਗਤਾਂ ਦਾ ਸਹਿਯੋਗ ਤੇ ਹੈ ਹੀ ਹੈ ਸਾਰੀ ਥਾਂ। ਧੰਨਵਾਦ।
हाँ, तो बहुत ज़रूरत है लोगों को मोतियाबिंद के सर्जरी की। हर एक पेशेंट का पका हुआ मोतियाबिंद है। इन लोगों के लिए तो हर महीने कैंप लगना चाहिए।
अभी तक कितने पेशेंट आ चुके हैं?
अभी तक हमने मेरे ख्याल से 380 पेशेंट देख लिए हैं और तकरीबन 40-45 सर्जरीज ऑलरेडी हो चुकी हैं और अभी 10-12 और वेटिंग में है। हाँ, और बहुत पके हुए मोतियाबिंद हम देख रहे हैं बिल्कुल जिनको, और दोनों आंखों में बहुत सारे मरीज ऐसे हैं जिनको कि टोटली ब्लाइंड है, only because of the cataract, मोतियाबिंद की वजह से। मोतियाबिंद की नहीं, उम्र, एजिंग, अल्ट्रावायलेट लाइट, इस एरिया में अल्ट्रावायलेट लाइट ज़्यादा है ना, और लैक ऑफ फैसिलिटीज़, क्योंकि मोतियाबिंद तकरीबन सबको पता है भी मोतियाबिंद है, लेकिन कहाँ जाएं ऑपरेशन कराने?
वजह क्या, कारण क्या है?
पावर्टी कह सकते हो आप या कुछ भी, या लैक ऑफ अवेयरनेस या लैक ऑफ फैसिलिटी। तो जो हमने आज यहाँ कैंप किया है, मुझे लगता है कि हर महीने इतने बड़े कैंप की यहाँ ज़रूरत है।
आंखों के कैंप की ਜ਼ਰੂਰਤ ਹੈ ਲਾਜ਼ਮਨ।
आंखों की, हाँ, ताकि हर महीने हम 40, 50, 60, 70 ऑपरेशन करें, तब जाके इस एरिया में लोगों को हेल्प मिलेगी। इतनी यहाँ पे ऑपरेशन की ज़रूरत है। मैं हूँ डॉक्टर प्रवीण कुमार मोंगरे, हमारे कुलीग हैं डॉक्टर हरदीप सिंह, वो ऑपरेशन कर रहे हैं अभी ऊपर, ठीक है ना, वो भी फ्री होंगे, उनको फ्री होने में थोड़ा टाइम लगेगा। हम दो ही डॉक्टर वहाँ से आए हैं, दिल्ली से। दिल्ली में हैं हम, दिल्ली से आए हैं। हाँ जी। Doctor Hardeep Singh all India institute से हैं, मैं पीजीआई चंडीगढ़ से।
ਆਖਿਰ ਲੱਗਦਾ ਰਹਿਣਾ ਚਾਹੀਦਾ ਮਹੀਨੇ 'ਚ ਇੱਕ ਦੋ ਵਾਰ ਜਗ੍ਹਾ ਜਗ੍ਹਾ ਤੇ, ਜਿਹੜਾ ਦੁਨੀਆ ਨੂੰ ਅਲੱਗ-ਅਲੱਗ ਜਗ੍ਹਾ ਤੋਂ ਨਾ ਦੂਰੋਂ ਆਉਣਾ ਪਵੇ। ਇੱਕੇ ਜਗ੍ਹਾ ਤੇ ਹੁਣ ਜ਼ਿਆਦਾ ਰਸ਼ ਹੋ ਗਿਆ।
ਲੋਡ ਜ਼ਿਆਦਾ ਹੋ ਗਿਆ ਵਾ, ਕਿਉਂਕਿ ਜ਼ਰੂਰਤਮੰਦ ਜ਼ਿਆਦਾ ਸਨ, ਕੈਂਪ ਜਿਹੜਾ ਕਾਫੀ ਸਮੇਂ ਬਾਅਦ ਲੱਗਾ ਹੈ।
ਹਾਂਜੀ, ਦੂਰ ਦੂਰ ਤੋਂ ਲੋਕ ਸਾਰੇ ਫਿਰ ਇੱਥੇ ਇਕੱਤਰ ਹੋ ਗਏ, ਉਹਦਾ ਕਰਕੇ ਜ਼ਿਆਦਾ ਰਸ਼ ਹੋ ਗਿਆ।
ਧੰਨਵਾਦ ਜੀ।
ਮੇਰੀ ਭਰਜਾਈ ਦਾ ਆਪਰੇਸ਼ਨ ਹੋਇਆ ਔਰ ਮੈਂ ਆਪਣੀਆਂ ਅੱਖਾਂ ਚੈੱਕ ਕਰਾਈਆਂ ਨੇ। ਹਾਂਜੀ, ਆਪਰੇਸ਼ਨ ਹੋ ਗਿਆ ਉਹਨਾਂ ਦਾ, ਬਹੁਤ ਵਧੀਆ।
ਕੋਈ ਕਿਸੇ ਕਿਸਮ ਦਾ ਚਾਰਜ ਲੱਗਾ ਹੋਵੇ, ਕੋਈ ਫੀਸ ਲੱਗੀ ਹੋਵੇ?
ਨਾ ਜੀ, ਕੋਈ ਪੈਸਾ ਨਹੀਂ ਲਿਆ ਉਹਨਾਂ ਨੇ, ਬਲਕਿ ਸੇਵਾ ਕੀਤੀ। ਹੋਰ ਚਾਹ ਪਾਣੀ ਦੀ ਸਾਰੀ ਵਿਵਸਥਾ ਬਹੁਤ ਅੱਛੀ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਔਰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜੋ ਹੈ ਇੰਤਜ਼ਾਮ ਕੀਤਾ ਹੋਇਆ, ਕੋਈ ਪਰੇਸ਼ਾਨੀ ਨਹੀਂ।
ਜਿਹੜੇ ਡਾਕਟਰਾਂ ਵੱਲੋਂ ਆਪਰੇਸ਼ਨ ਕੀਤਾ ਗਿਆ ਵਾ, ਦਿੱਲੀ ਤੋਂ ਡਾਕਟਰ ਆਏ ਨੇ, ਤਾਂ ਉਹਨਾਂ ਦਾ ਬਿਹੇਵ ਜਾਂ ਜਿਹੜੇ ਚੈੱਕਅਪ ਕਰ ਰਹੇ ਨੇ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਲੱਗਾ?
ਨਹੀਂ ਜੀ, ਡਾਕਟਰ ਸਾਹਿਬ ਬਹੁਤ ਪ੍ਰੇਮ ਦੇ ਨਾਲ ਪੁੱਛ ਰਹੇ ਨੇ ਔਰ ਸਾਰੀ ਸਮੱਸਿਆ ਦਾ ਹੱਲ ਵੀ ਕਰ ਰਹੇ ਨੇ। ਜਿਸ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਇਲਾਜ ਦੀ ਹੈ, ਉਹ ਸਾਰਾ ਇਲਾਜ ਹੋ ਰਿਹਾ। ਜਿਸ ਦਾ ਆਪਰੇਸ਼ਨ ਹੋਣਾ, ਆਪਰੇਸ਼ਨ ਹੋ ਰਿਹਾ। ਜਿਸ ਦਾ ਵੈਸੇ ਕੋਈ ਨਖੂਨਾ ਵਗੈਰਾ ਜੋ ਵੀ ਹੈ, ਉਹਦਾ ਹਰ ਤਰੀਕੇ ਨਾਲ ਇਲਾਜ ਵਧੀਆ ਕਰ ਰਹੇ ਨੇ। ਬਹੁਤ ਵਧੀਆ ਡਾਕਟਰਾਂ ਦਾ ਬਿਹੇਵ ਹੈ। ਹਾਂਜੀ।
ਆਜੋ, ਮੈਂ ਆਪ ਜੀ ਨੂੰ ਵਿਖਾ ਰਿਹਾ ਵੀ ਜਿੰਨੇ ਮਰੀਜ਼ਾਂ ਦੇ ਆਪਰੇਸ਼ਨ ਹੋਏ ਨੇ, ਉਹਨਾਂ ਨੂੰ ਇੱਥੇ ਰੈਸਟ ਵਾਸਤੇ ਲੰਮੇ ਪਾਇਆ ਗਿਆ ਵਾ ਔਰ ਡਾਕਟਰਾਂ ਦੀ ਦੇਖ ਰੇਖ ਤੇ ਵਧੀਆ। ਹਾਂਜੀ, ਆਪ ਜੀ ਆਪਰੇਸ਼ਨ ਕਰਾ ਕੇ ਆਏ ਹੋ?
ਹਾਂਜੀ।
ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਠੀਕ ਆ, ਵਧੀਆ।
ਡਾਕਟਰ ਜਿਨ੍ਹਾਂ ਨੇ ਆਪਰੇਸ਼ਨ ਕੀਤਾ, ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਸੀ ਤੁਹਾਡੇ ਨਾਲ?
ਨਾ, ਬਹੁਤ ਵਧੀਆ, ਉਹਨਾਂ ਨਾਲ ਦਾ ਪ੍ਰਸ਼ਨ ਕੀਤਾ।
ਅੱਛਾ ਜੀ।
ਹਾਂ, ਬਹੁਤ ਮਤਲਬ ਉਹਨਾਂ
ਇਹ ਕਿੰਨੇ ਚਿਰ ਤੋਂ ਤੁਹਾਡੀ ਪਰੇਸ਼ਾਨੀ ਆ ਰਹੀ ਸੀ ਤੁਹਾਨੂੰ?
ਸਾਨੂੰ ਮਤਲਬ ਦਿਖਾਈ ਨਹੀਂ ਦਿੰਦਾ, ਧੁੰਦਲਾ ਦਿੰਦਾ।
ਕਿੰਨੇ ਕੁ ਸਮੇਂ ਤੋਂ?
2 ਸਾਲ ਹੋ ਗਏ। ਇੱਕ ਤੇ ਪਹਿਲੋਂ ਪਿਛਲੇ ਸਾਲ ਬਣਾਈ ਸੀ ਇੱਥੋਂ ਹੀ।
ਅੱਛਾ ਜੀ।
ਤੇ ਫਿਰ ਸਾਲ ਬਾਅਦ ਇੱਥੋਂ ਹੋਰ ਬਣਾਈ ਹੈ।
ਅੱਛਾ, ਜਿਹੜੀ ਪਿਛਲੇ ਸਾਲ ਬਣਵਾਈ ਸੀ ਉਹ ਅੱਖ ਠੀਕ ਆ?
ਹਾਂਜੀ, ਉਹ ਵੀ ਮਤਲਬ ਠੀਕ ਆ ਤੇ ਮਤਲਬ ਖੁਰਕ ਜੀ ਹੁੰਦੀ ਉਹਦੇ ਵਿੱਚ ਕਈ ਵਾਰਾਂ।
ਅੱਛਾ, ਅਲਰਜੀ ਜੀ ਹੁੰਦੀ ਆ ਥੋੜੀ।
ਹਾਂ, ਅਲਰਜੀ ਜੀ ਹੁੰਦੀ ਆ।
ਹਾਂ, ਉਹ ਤੇ ਚਲੋ ਮੌਸਮ ਦੇ ਹਿਸਾਬ ਨਾਲ ਕਿਸੇ ਚੀਜ਼ ਦੀ ਵਜ੍ਹਾ ਕਰਕੇ। ਉਹ ਵਿਖਾਇਆ ਡਾਕਟਰ ਨੂੰ ਤਾਂ ਵੀ ਆਪ ਅਲਰਜੀ ਹੁੰਦੀ ਹੈ ਸਾਨੂੰ ਦਿੱਕਤ ਹੁੰਦੀ?
ਨਹੀਂ, ਉਹਨਾਂ ਮੇਰੇ ਨਾਲ ਹਾਂ ਬਈ ਜਿਆਦਾ ਮੈਂ ਗੱਲ ਨਹੀਂ ਕਰਦਾ।
ਅੱਛਾ ਅੱਛਾ।
ਤੇ ਮੈਂ ਆਪਰੇਸ਼ਨ ਕਰਨ ਡਿਆ ਹਾਲੇ।
ਅੱਛਾ ਅੱਛਾ ਅੱਛਾ, ਹਾਂ, ਕਿਉਂਕਿ ਡਾਕਟਰ ਬਿਜੀ ਹੋਣੇ ਨੇ।
ਹਾਂ। ਹਾਂ, ਬਿਜੀ ਆ।
ਕੋਈ ਖਰਚਾ ਤਾਂ ਨਹੀਂ ਲੱਗਾ?
ਨਹੀਂ, ਕੋਈ ਖਰਚਾ ਨਹੀਂ ਲੱਗਾ।
ਅੱਛਾ, ਠੀਕ ਹੈ ਜੀ।
ਹਾਂ।
ਧੰਨਵਾਦ।
अभी से थी।
ਅੱਛਾ।
आराम हुआ अभी इससे, अच्छा है।
ਅੱਛਾ, बढ़िया ਹੈ।
जी, बढ़िया है।
ਠੀਕ ਹੈ।
ਸਾਲ ਹੋ ਗਏ।
ਅੱਛਾ, ਇੱਕ ਅੱਖ 'ਚ, ਦੋਵਾਂ 'ਚ ਹੀ?
ਨਹੀਂ, ਇੱਕ ਪਹਿਲਾਂ ਖੱਬੀ ਅੱਖ ਦਾ ਪਹਿਲਾਂ ਕਰਾਇਆ ਸੀ ਰੁਦਰਪੁਰੋਂ।
ਅੱਛਾ।
ਹੁਣ ਪਤਾ ਲੱਗਾ ਕਿ ਨਾਨਕਮਤਾ ਸਾਹਿਬ ਕਰ ਰਹੇ ਆ, ਆਪਰੇਸ਼ਨ ਕਰ ਰਹੇ ਆ। ਚਿੱਟਾ ਮੋਤੀਆ ਹੈ ਨਾ ਮੇਰੇ, 2 ਸਾਲ ਤੋਂ ਹੀ ਹੈ।
ਅੱਛਾ।
ਤੇ ਹੁਣ ਧੁੰਦਲਾਪਨ ਦਿਖਦਾ ਹੈ ਬਹੁਤ।
ਇਹ ਅੱਖ 'ਚੋਂ ਵੀ?
ਆਹੀ ਅੱਖ ਚੋਂ ਹੀ।
ਅੱਛਾ, ਤੇ ਇਹ ਜਿਹੜਾ ਪਹਿਲਾਂ ਰੁਦਰਪੁਰੋਂ ਕਰਾਇਆ ਸੀ, ਉਹ ਵੀ ਕੈਂਪ 'ਚੋਂ ਕਰਾਇਆ ਸੀ?
ਹੈਂ?
ਕੈਂਪ 'ਚੋਂ ਕਰਾਇਆ ਸੀ ਕਿਵੇਂ?
ਨਹੀਂ ਨਹੀਂ, ਉਹ ਉੱਤਰੇ ਕਰਾਇਆ ਸੀ।
ਕਿਹੜੇ ਡਾਕਟਰ ਕੋਲ ਕਰਾਇਆ ਸੀ?
ਪਤਾ ਨਹੀਂ ਕਿਹੜੇ, ਮੈਂ ਭੁੱਲ ਗਿਆ ਹੁਣ ਉਹਦਾ।
ਅੱਛਾ, ਡਾਕਟਰ, ਲੇਡੀ ਡਾਕਟਰ ਹੈ?
ਹਾਂ, ਹਾਂਜੀ।
ਕਿੰਨਾ ਖਰਚਾ ਆਇਆ ਸੀ ਉਦੋਂ?
ਉਦੋਂ 50,000 ਰੁਪਏ ਖਰਚਾ ਆਇਆ।
ਅੱਛਾ, ਤੇ ਅੱਜ ਕਿੰਨੇ ਲੱਗੇ ਨੇ?
ਅੱਜ ਕੋਈ ਪੈਸਾ ਨਹੀਂ ਲੱਗਾ, ਫ੍ਰੀ ਦਿੱਤਾ ਬਾਬੇ ਨੇ, ਫ੍ਰੀ ਕੀਤਾ। ਸਾਡਾ ਅਜੇ ਤੱਕ ਕੋਈ ਮੰਗਿਆ ਨਹੀਂ, ਅਜੇ ਤੱਕ ਤਾਂ ਕੋਈ ਮੰਗਿਆ ਨਹੀਂ ਵੀ ਅੱਗੇ ਰੱਬ ਜਾਣੇ।
ਅਜੇ ਤੱਕ ਨਹੀਂ ਮੰਗੇ ਤਾਂ ਅੱਗੇ ਵੀ ਨਹੀਂ ਮੰਗਦੇ।
ਚਲੋ ਠੀਕ ਹੈ।
ਸੇਵਾ ਦੇ।
ਸੇਵਾ ਤੇ ਹੈ, ਤਾਂ ਹੀ ਆਹ ਲਿਖਿਆ ਨਾ ਇਹਨਾਂ ਨੇ ਕਿ ਜਿਹੜਾ ਐਡ ਦਿੱਤੀ ਕਿ ਆਓ ਤੇ ਆਪਰੇਸ਼ਨ ਕਰਾਓ ਤੇ ਕੋਈ ਦਵਾਈ ਫ੍ਰੀ, ਐਨਕਾਂ ਫ੍ਰੀ ਤੇ ਸਭ ਰਹਿਣਾ ਵੀ ਫ੍ਰੀ। ਤੇ ਬਸ ਉਹ ਕੋਈ ਦਿੱਕਤ ਨਹੀਂ, ਵਧੀਆ ਆਪਰੇਸ਼ਨ ਹੋ ਗਿਆ, ਕੋਈ ਦਿੱਕਤ ਨਹੀਂ ਹੋਈ।
ਪਰੇਸ਼ਾਨੀ ਤਾਂ ਨਹੀਂ ਆਈ?
ਨਾ ਨਾ, ਕੋਈ ਪਰੇਸ਼ਾਨੀ ਨਹੀਂ।
ਤੇ ਧੰਨਵਾਦ ਜੇ ਕਰਨਾ ਹੋਏ ਅਸੀਂ ਮਹਾਂਪੁਰਖਾਂ ਦਾ ਤੇ ਕਿਵੇਂ ਕਰੋਗੇ?
ਮਹਾਰਾਜ ਨੇ ਬਹੁਤ ਚੰਗਾ ਚੰਗਾ ਕੀਤਾ ਉਹਨਾਂ ਨੇ, ਬਹੁਤ ਵਧੀਆ। ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਅਸੀਂ ਹੁਣ ਉੱਥੋਂ ਬਾਜਪੁਰੋਂ ਆਏ ਆ, ਕਮ ਸੇ ਕਮ 100 ਕਿਲੋਮੀਟਰ ਤੋਂ, ਤੇ ਬਾਬੇ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਨਾ ਚਾਹੁੰਦੇ ਆ ਕਿ ਜਿਹੜਾ ਉਹਨਾਂ ਨੇ ਕੰਮ ਹੋਇਆ, ਬਹੁਤ ਚੰਗਾ ਕੀਤਾ ਵਾ, ਬਹੁਤ ਵਧੀਆ ਕੀਤਾ। ਗਰੀਬ ਬੰਦਾ ਜਿਹੜਾ ਨਹੀਂ ਕਰਾ ਸਕਦਾ, 50,000 ਕਿੱਥੋਂ ਲਿਆਊਗਾ? ਤੇ ਇਹ ਬਾਬੇ ਨੇ ਵਿਚਾਰੇ ਫ੍ਰੀ ਕਰਨ ਆਏ ਆ। ਅਸੀਂ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ, ਤਹਿ ਦਿਲੋਂ ਧੰਨਵਾਦ ਕਰ ਰਹੇ ਹਾਂ ਬਾਬਾ ਜੀ ਦਾ।
ਔਰ ਇਹ ਤਾਂ ਸਭ ਤੋਂ ਵੱਡਾ ਪੁੰਨ ਆ ਵੀ ਜੇ ਆਂਦੇ ਵੀ ਅੱਖਾਂ ਗਈਆਂ ਜਹਾਨ ਗਿਆ, ਹਨਾ ਜੀ? ਇਸ ਤੋਂ ਬਿਨਾਂ ਤਾਂ ਸਭ ਦੁਨੀਆ
ਮੈਂ 2 ਸਾਲ ਹੋ ਗਏ, ਬੁਰਾ ਹਾਲ ਹੀ, ਅੱਖ ਪਾਣੀ ਵਗਦਾ ਸੀ, ਬੁਰਾ ਹਾਲ ਸੀ, ਦਿਖਦਾ ਨਹੀਂ ਸੀ, ਧੁੰਦਲਾਪਨ ਦਿਖਦਾ ਸੀ। ਹੁਣ ਵੇਖੋ, ਅਜੇ ਤਾਂ ਪੱਟੀ ਬੱਧੀ ਆ, ਹੁਣ ਪੱਟੀ ਖੁੱਲੂ ਤੇ ਪਤਾ ਲੱਗੂ।
ਹੋਏਗਾ। ਵਧੀਆ ਡਾਕਟਰ, ਦਿੱਲੀ ਦੇ ਡਾਕਟਰ ਆਏ ਨੇ ਸਪੈਸ਼ਲਿਸਟ।
ਅੱਛਾ, ਦਿੱਲੀ ਦੇ ਆ?
ਹਾਂ।
ਅੱਛਾ ਅੱਛਾ।
ਏਮਸ ਹਸਪੀਟਲ ਦੇ ਡਾਕਟਰ ਨੇ, ਵਧੀਆ ਡਾਕਟਰ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਜਿਨ੍ਹਾਂ ਨੇ ਆਪਰੇਸ਼ਨ ਕੀਤੇ ਨੇ। ਆ ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਨੇ, ਆ ਸਾਰੇ ਬੈੱਡ ਭਰੇ ਪਏ ਨੇ ਤੇ ਇਹ ਸਾਰੇ ਉਹ ਸੰਗਤਾਂ ਨੇ ਜਿਨ੍ਹਾਂ ਦੇ ਆਪਰੇਸ਼ਨ ਹੋ ਚੁੱਕੇ ਨੇ ਤੇ ਵਧੀਆ ਸਪੈਸ਼ਲਿਸਟ ਡਾਕਟਰਾਂ ਵੱਲੋਂ ਇਹ ਆਪਰੇਸ਼ਨ ਕੀਤੇ ਜਾ ਰਹੇ ਨੇ। ਔਰ ਜਿੰਨਾ ਵੀ ਅਸੀਂ ਧੰਨਵਾਦ ਕਰਨਾ ਚਾਹੀਏ ਮਹਾਂਪੁਰਖਾਂ ਦਾ, ਉਨਾ ਹੀ ਥੋੜਾ ਵਾ, ਕਿਉਂਕਿ ਜਿਵੇਂ ਦੱਸਿਆ ਭਾਈ ਸਾਹਿਬ ਨੇ, 50,000 ਰੁਪਏ ਇਹਨਾਂ 2 ਸਾਲ ਪਹਿਲਾਂ ਦਿੱਤਾ ਸੀ। ਹੁਣ ਵੀ 50,000 ਲੱਖ ਤੋਂ ਥੱਲੇ ਅੱਖਾਂ ਨਹੀਂ ਬਣਦੀਆਂ, ਪਰ ਇਹਨਾਂ ਨੂੰ ਅੱਖਾਂ ਦੀ ਰੋਸ਼ਨੀ, ਇਹਨਾਂ ਨੂੰ ਦੁਨੀਆ ਦੇ ਨੂਰ ਅੱਖਾਂ ਦਾ ਜਿਹੜਾ ਮਿਲਿਆ ਵਾ, ਉਹ ਬਿਲਕੁਲ ਫ੍ਰੀ ਆਫ ਕੋਸਟ। ਇਹ ਸਾਡੇ ਮਹਾਂਪੁਰਖਾਂ ਦਾ ਹੀ ਦੇਣ ਆ ਤੇ ਅਸੀਂ ਵੱਧ ਤੋਂ ਵੱਧ, ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹਨਾਂ ਦਾ ਸਾਥ ਦਈਏ। ਧੰਨਵਾਦ ਜੀ।
ਰੋਟੀ ਖਾ ਲਈ ਰੋਟੀ?